ਬਟਾਲਾ ਸ਼ਹਿਰ ਦੇ ਰਹਿਣ ਵਾਲੇ ਛਿਆਨਵੇਂ ਸਾਲਾ ਬਜ਼ੁਰਗ ਪੂਰਨ ਚੰਦ ਨੇ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਦਾ ਅੱਖੀਂ ਡਿੱਠਾ ਹਾਲ ਦੱਸਿਆ। ਗੱਲਬਾਤ ਦੌਰਾਨ ਪੂਰਨ ਚੰਦ ਨੇ ਕਿਹਾ ਕਿ ਜਦੋਂ ਭਾਰਤ ਤੇ ਪਾਕਿਸਤਾਨ ਦੀ ਵੰਡ ਹੋਈ ਤਾਂ ਉਸ ਸਮੇਂ ਉਹਨਾਂ ਦੀ ਉਮਰ ਲਗਭਗ ਸੋਲਾਂ ਤੋਂ ਅਠਾਰਾਂ ਸਾਲ ਦੇ ਵਿਚਕਾਰ ਸੀ। ਉਸ ਸਮੇਂ ਆਪਣੇ ਪਿਤਾ ਨਾਲ ਖੇਤਾਂ ਵਿੱਚ ਬਲਦਾਂ ਨਾਲ ਖੇਤੀ ਕਰਿਆ ਕਰਦੇ ਸਨ, ਕਿਉਂਕਿ ਉਹਨਾਂ ਦੇ ਪਿਤਾ ਕੋਲ ਛੇ ਕਿੱਲੇ ਜ਼ਮੀਨ ਸੀ, ਜਿੱਥੇ ਉਹ ਕਣਕ ਤੇ ਝੋਨਾ ਬੀਜਦੇ ਸਨ ਤੇ ਉਦੋਂ ਹੀ ਭਾਰਤ ਤੇ ਪਾਕਿਸਤਾਨ ਦੀ ਵੰਡ ਹੋਈ। ਉਹਨਾਂ ਨੇ ਅੱਗੇ ਇਹ ਵੀ ਦੱਸਿਆ ਕਿ ਉਸ ਸਮੇਂ ਭਾਰਤ ਤੇ ਪਾਕਿਸਤਾਨ ਦੇ ਇਸ ਵੰਡ ਦੇ ਫੈਸਲੇ ਨੇ ਬਹੁਤ ਸਾਰਾ ਕਤਲੇਆਮ ਕੀਤਾ, ਪਰ ਜਿਸ ਇਲਾਕੇ ਵਿੱਚ ਉਹ ਰਹਿੰਦੇ ਸਨ ਉੱਥੇ ਕਿਸੇ ਨੇ ਵੀ ਅਜਿਹੀ ਹਰਕਤ ਨਹੀਂ ਕੀਤੀ, ਨਾ ਹੀ ਉਹਨਾਂ ਨੇ ਆਪਣੇ ਅੱਖੀਂ ਕਤਲੇਆਮ ਹੁੰਦਾ ਦੇਖਿਆ। ਪਰ ਭਾਰਤ ਤੇ ਪਾਕਿਸਤਾਨ ਦੀ ਵੰਡ ਦਾ ਉਹਨਾਂ ਸਭ ਨੂੰ ਗਹਿਰਾ ਦੁੱਖ ਹੈ। ਉਸ ਸਮੇਂ ਉਹਨਾਂ ਦੇ ਨਾਲ ਕਈ ਉਹਨਾਂ ਦੇ ਯਾਰ ਦੋਸਤ ਵੀ ਸਨ, ਜਿਨ੍ਹਾਂ ਨਾਲ ਉਹ ਅਕਸਰ ਸਮਾਂ ਬਿਤਾਉਂਦੇ ਸਨ। ਪੂਰਨ ਚੰਦ ਨੇ ਅੱਗੇ ਕਿਹਾ ਕਿ ਅੱਜ ਉਸ ਨੂੰ ਆਪਣਾ ਉਹ ਪੁਰਾਣਾ ਘਰ ਤੇ ਉਹ ਯਾਰ ਦੋਸਤ ਬਹੁਤ ਚੇਤੇ ਆਉਂਦੇ ਨੇ, ਪਰ ਮੈਂ ਕਦੀ ਕੋਸ਼ਿਸ਼ ਨਹੀਂ ਕੀਤੀ ਕਿ ਮੁੜ ਪਾਕਿਸਤਾਨ ਜਾ ਕੇ ਆਪਣਾ ਉਹੀ ਲੰਘਿਆ ਸਮਾਂ ਦੁਬਾਰਾ ਜੀ ਸਕਾਂ।
ਯਾਰ, ਪਹਿਲਾਂ ਤੇ ਅਸੀਂ ਉੱਥੇ ਘੁੰਮਦੇ ਰਹੇ ਹਾਂ ਨਾ, ਪੜ੍ਹਦੇ ਵੀ ਰਹੇ, ਹਲ ਵੀ ਵਾਹੁੰਦੇ ਰਹੇ ਅਤੇ ਉਦੋਂ ਅਠਾਰਾਂ ਸਾਲ ਦੇ ਹੋ ਗਏ ਸੀ ਜਿੱਦਣ ਅਸੀਂ ਡੇਰੇ ਆਏ ਹਾਂ।
ਹਾਂਜੀ। ਅੱਛਾ ਜੀ।
ਮੈਨੂੰ ਅੰਦਾਜ਼ਾ ਪੂਰਾ।
ਕੀ ਹਾਲਾਤ ਸੀ ਉਦੋਂ?
ਹਾਲਾਤ ਜਾਣਦੇ ਤੇ ਉਦੋਂ ਦੇ ਇੱਕ ਦੂਜੇ ਨੂੰ ਲੋਕ ਆਂਦੇ ਹਨ, ਉਹ ਮੇਰੇ ਕੋਲ ਆ ਜਾ।
ਆਰਾਮ ਨਾਲ।
ਇੰਨੇ ਡਰ ਗਏ ਦੇ ਸਨ ਨਾ, ਆਂਦੇ ਸਨ ਮੇਰੇ ਕੋਲ ਹੀ ਆ ਜਾ, ਪੈਲੀ ਵੀ ਹੈ ਜੇ ਅਤੇ ਸਭ ਕੁਛ ਹੈ ਜੇ, ਡੰਗਰ ਵੀ ਹੈ ਜੇ, ਇੱਥੇ ਰਵੋ।
ਅੱਛਾ ਜੀ।
ਇਹ ਡੇਰੇ ਨੂੰ ਆ ਆ ਗਿਆ ਵੇ, ਉੱਥੋਂ ਥੋੜ੍ਹੇ ਜਿਹੇ ਅਗਾਂਹ ਹੋ ਜਾਈਏ। ਇਹ ਫਿਰ ਡੇਰੇ ਇੱਥੇ ਆ ਗਿਆ ਬਟਾਲੇ।
ਪਾਪਾ ਜੀ, ਉੱਥੇ ਦੋਸਤ ਵੀ ਹੋਣਗੇ ਤੁਹਾਡੇ, ਉਹ ਮਾੜਾ ਜਿਹਾ ਉੱਥੋਂ ਦਾ ਵਾਕਿਆ ਸੁਣਾਓ।
ਮੈਂ ਅੱਵਲ ਅੱਵਲ ਤਾਂ ਮੈਨੂੰ ਪਤਾ ਵੀ ਮੁਸ਼ਕਿਲ ਹੀ ਆ, ਕਿਉਂਕਿ ਇੰਨੀ ਉਮਰ ਹੋ ਗਈ। ਇੱਧਰ ਵਾਲੇ ਬੰਦੇ ਮੇਰੇ ਚਲੇ ਗਏ ਨੇ, ਮੇਰੇ ਤੋਂ ਛੋਟੇ ਵੀ, ਅਤੇ ਕੀ ਪਤਾ ਉਹ ਹੈ ਨਾ ਜਾਂ ਨਹੀਂ।
ਉੱਧਰਲਾ ਵਾਕਿਆ ਸੁਣਾਓ ਕੋਈ ਉੱਧਰ ਦਾ ਸਾਨੂੰ, ਜਿਸ ਤਰ੍ਹਾਂ ਦੀ ਛੋਟੇ ਹੁੰਦੇ ਖੇਡਦੇ ਰਹੇ ਕਿਉਂਕਿ ਬਹੁਤ।
ਮੈਂ ਖੇਡਿਆ ਹੀ ਨਹੀਂ।
ਅੱਛਾ ਜੀ।
ਇਹ ਵੀ ਇੱਕ ਰਿਕਾਰਡ ਜੇ।
ਅੱਛਾ ਜੀ।
ਮੁੰਡਿਆਂ 'ਚ ਮੈਂ ਨਹੀਂ ਸਾਂ ਖੇਡਦਾ ਹੁੰਦਾ। ਪੜ੍ਹਨ ਹੀ ਜਾਣਾ ਸਿਰਫ, ਆਣ ਕੇ ਘਰ ਰਹਿਣਾ, ਬਾਬੇ ਦੇ ਕੋਲ ਬਹਿਣਾ। ਬਾਬੇ ਨੇ ਮੈਨੂੰ ਉਹ ਗੱਲਾਂ ਦੱਸਣੀਆਂ ਨੇ ਜਿਹੜੀਆਂ ਬੜੇ ਬੜੇ ਸਿਆਣੇ ਬੰਦੇ ਦੱਸਦੇ।
ਅੱਛਾ ਜੀ।
ਸ਼ਾਹੂਕਾਰ ਸੀ ਬਾਬਾ, ਸ਼ਾਹ ਸ਼ਾਹੂਕਾਰ ਸੀ, ਪੈਸੇ ਵੀ ਲੋਕਾਂ ਨੂੰ
ਜ਼ਮੀਨ ਜਾਇਦਾਦ ਵੀ ਹੈਗੀ ਸੀ ਤੁਹਾਡੀ?
ਬਾਇਆ ਉਹ ਸਭ ਸਭ ਕੁਛ ਸੀ। ਇਸੇ ਤਰ੍ਹਾਂ ਹੀ ਆ ਗਏ ਸਾਂ। ਉਹ ਉਹ ਯਾਰ, ਜ਼ਮੀਨ ਕਿਹੜੀ ਚੁੱਕ ਕੇ ਖੜਨੀ ਹੈ ਇੱਥੋਂ?
ਤੇ ਜ਼ਮੀਨ ਜ਼ਮੀਨ ਤੇ ਜਾਂਦੇ ਰਹੇ? ਨਹੀਂ ਜਾਂਦੇ ਰਹੇ ਉੱਥੇ ਜ਼ਮੀਨ ਵਾਹੁਣ ਕੇ?
ਉਹ ਯਾਰ, ਜਾਂਦੇ ਰਹੇ ਹਾਂ, ਮੈਨੂੰ ਤਾਂ ਥਾਂ ਥਾਂ ਦਾ ਪਤਾ। ਭਾਈ ਸਾਹਿਬ, ਦਸਾਂ ਦਸਾਂ ਮੀਲਾਂ ਤੱਕ ਤੇ ਪਿੰਡਾਂ ਦਾ ਵੀ ਪਤਾ।
ਪਾਪਾ ਜੀ, ਪੜ੍ਹਾਈ 'ਚ ਕਿਸ ਤਰ੍ਹਾਂ ਸੀ ਤੁਸੀਂ?
ਮੈਂ ਕਿਹਾ ਇੱਕ ਨੰਬਰ, ਪੜ੍ਹਾਈ ਦੇ ਵਿੱਚ ਇੱਕ ਨੰਬਰ। ਜੇ ਨਹੀਂ ਤੇ ਰਿਕਾਰਡ ਉਹ ਕੱਢ ਲੈਣ ਤੇ ਵੇਖ ਲੈਣ। ਬਹਿ ਜਾਓ, ਬਹਿ ਜਾਓ ਕਰਾ ਛੱਡੀ ਸੀ ਮੁੰਡੇ ਬਾਜਵੇ ਸਕੂਲ 'ਚ।
ਮਨੀਟਰ ਵੀ ਰਹੇ ਜਾਂਦੇ ਤੁਸੀਂ?
ਮੈਂ ਮਨੀਟਰ ਹੀ ਰਿਹਾ।
ਕਿੰਨੇ ਸਕੂਲੇ?
ਬਾਂਹ ਜੀ।
ਪਾਪਾ ਜੀ, ਜਦੋਂ ਜਾਇਦਾਦ ਸਾਰੀ ਛੱਡ ਕੇ ਆਉਣੀ ਪਈ, ਜਦੋਂ ਵੰਡ ਹੋਈ ਆ?
ਨਹੀਂ, ਮੇਰੇ ਦਿਲ ਦਿਮਾਗ 'ਤੇ ਕੋਈ ਗੱਲ ਨਹੀਂ ਆਈ। ਮਾਇਆ ਦਾ ਪੁਜਾਰੀ ਨਹੀਂ ਸਾਂ ਮੈਂ।
ਅੱਛਾ ਜੀ।
ਮੈਂ ਮਾਇਆ ਦਾ ਪੁਜਾਰੀ ਨਹੀਂ ਸਾਂ, ਮੇਰੇ ਦਿਲ 'ਤੇ ਕੋਈ ਗੱਲ ਨਹੀਂ ਆਈ। ਹੁਣ ਵੀ ਇਸੇ ਕਰਕੇ ਮੈਂ ਬਚਿਆ ਦਾ।
ਕਿੰਨੀ ਉਮਰ ਹੁਣ ਚ- ਹੁਣ ਤੱਕ ਹੋ ਚੱਲੀ?
ਉਹ ਹੁਣ ਛਿਆਨਵੇਂ ਜਾਣ ਡਿਆ ਦਾ। ਹੁਣ ਤੱਕ ਨਹੀਂ ਇਹ ਤਾਂ ਗੱਲ ਆਈ ਵੀ ਮੈਨੂੰ ਮਾਇਆ ਚਾਹੀਦੀ ਆ, ਮੈਂ ਉਹ ਕਰਨਾ, ਇਹ ਕਰਨਾ, ਕੋਈ ਵਾਸਤਾ ਨਹੀਂ।
ਸਾਰਾ ਕੁਛ ਛੱਡ ਕੇ ਆਏ।
ਉਹ ਛੱਡ ਆਇਆ ਤੇ ਇੱਥੇ ਵੀ ਇਹੋ ਹੀ ਆ, ਇਹਨਾਂ ਨੂੰ ਮੈਂ ਰੋਟੀ ਖਾ ਛੱਡਣਾ ਤੇ ਚਾਰੀ ਪੀ ਛੱਡਣਾ ਤੇ ਰੱਬ ਦਾ ਨਾਂ ਲੈਂਦੇ ਰਹੀਦਾ। ਝੂਠ ਬੋਲਣਾ ਨਹੀਂ। ਜੇ ਕੋਈ ਆਖੇ ਵੀ ਤੂੰ ਝੂਠ ਬੋਲ, ਪੈਸੇ ਲੈ ਲੈ, ਤੇ ਮੈਂ ਤੀਜੀ ਮਾਂ ਦੀ ਵੀ ਉਹਦੀ ਕਰਦਾ, ਪਰ ਝੂਠ ਬੋਲਣਾ।
ਪਰਿਵਾਰ 'ਚ ਕਿੰਨੇ ਜੀਅ ਸੀ ਉੱਧਰ?
ਯਾਰ ਸਾਡੇ ਪੰਜ ਜੀ ਸਨ। ਅਸੀਂ ਜਦੋਂ ਆਏ ਹਾਂ ਪੰਜ ਜੀ ਸਨ, ਮਾਂ ਤੇ ਪਿਓ ਤੇ ਤਿੰਨ ਅਸੀਂ ਹਾਂ, ਦੋ ਭਰਾ ਤੇ ਇੱਕ ਭੈਣ।
ਫਿਰ ਇੱਥੇ ਆਣ ਕੇ ਕਿਸ
ਤੇ ਇੱਕ ਹੋਰ ਹੀ ਹੈ ਸੀ ਕੰਮ। ਇਸ ਵਾਸਤੇ ਤੇ ਉਹਦੇ ਨਾਲ ਗੱਲ ਕੀਤੀ। ਸਾਡੇ ਘਰ ਦੇ ਵਿੱਚ ਬਾਪ ਸਾਹਿਬ ਮੇਰਾ ਜਿਹੜਾ ਨਾ ਉਹ ਪਚਵੰਜਾ ਸਾਲ ਮੈਂਬਰ ਹੀ ਰਿਹਾ। ਪਰ ਉਹ ਜਦੋਂ ਅਸੀਂ ਆਏ ਸਨ, ਉਹ ਵੀ ਉਹ ਹੁਣ ਮੈਂ ਤੈਨੂੰ ਲੱਗਾ ਦੱਸਣ, ਜਦੋਂ ਅਸੀਂ ਉੱਥੋਂ ਆਏ ਸਨ ਫਿਰ ਪੰਦਰਾਂ ਅਠਾਰਾਂ ਟਰੱਕ ਗਏ ਸਨ ਡੇਰਿਓਂ ਨਾਰੋਵਾਲ।
ਹਾਂਜੀ।
ਨਾਰੋਵਾਲ ਦੂਰ ਨਹੀਂ।
ਪਿੰਡ ਤੁਹਾਡਾ ਕਿਹੜਾ ਸੀ?
ਉਹ ਪਿੰਡ ਸਾਡਾ ਤੇ ਮੈਂ ਅੱਗੇ ਦੱਸ ਚੁੱਕਾ ਇੱਕ ਵਾਰੀ।
ਅੱਛਾ।
ਉਹ ਆਖਣਗੇ ਭਈ ਉਹਨਾਂ ਨੇ ਪੁੱਛਿਆ ਵੀ ਤੁਹਾਨੂੰ ਕਿਹਨੇ ਤੰਗ ਕੀਤਾ, ਸਾਨੂੰ ਬੰਦਾ ਦੱਸੋ ਜਿਹੜੇ ਬੰਦੇ ਤੁਹਾਨੂੰ ਆਖਿਆ। ਮਿਲਟਰੀ ਵਾਲਿਆਂ ਨੇ ਦੱਸਿਆ ਅਸੀਂ ਉਹਨੂੰ ਉਡਾ ਦਿਆਂਗੇ ਤੇ ਤੁਸੀਂ ਕਿਉਂ ਚੱਲੇ ਹੋ?
ਅੱਛਾ ਜੀ।
ਉਹ ਫਿਰ ਚਾਚੇ ਨੇ ਦੱਸਿਆ, ਆਖਣ ਲੱਗਾ ਵੀ ਰਿਸ਼ਤੇਦਾਰ ਤੇ ਸਾਰੇ ਗਏ ਤੁਰ, ਤੇ ਹੁਣ ਅਸੀਂ ਇੱਥੇ ਥੋੜ੍ਹੇ ਜਿਹੇ ਜੀਅ ਰਹਿ ਗਏ ਹਾਂ ਤੇ ਰਿਸ਼ਤੇਦਾਰੀ ਵੀ ਕਰਨੀ ਆ।
ਬਾਪੂ ਜੀ, ਜਿਸ ਤਰ੍ਹਾਂ ਸਾਰਾ ਕੁਝ ਛੱਡ ਆਏ ਸੀ, ਇੱਥੇ ਆਣ ਕੇ ਦੁਬਾਰਾ ਫੇਰ ਬਣਾਉਣਾ ਪਿਆ ਵਾ।
ਇਹ ਸਭ ਕੁਝ ਇਹ ਜਿੱਥੇ ਬੈਠਾ ਨਾ ਸਭ ਕੁਝ ਮੁੱਲ ਹੀ ਲਿਆ ਬਣਾਇਆ ਅਤੇ ਬੜੀ ਤਗੜੀ।
ਬੜੀ ਮਿਹਨਤ ਕਰਨੀ ਪਈ ਹੋਣੀ ਇੱਧਰ ਆਣ ਕੇ। ਕੀ ਕੰਮ ਕੀਤਾ ਫਿਰ ਇੱਧਰ ਆਣ ਕੇ?
ਮੈਂ ਤੇ ਕੰਮ ਕੱਪੜੇ ਦਾ ਕਰਦਾ ਤੇ ਮੇਰੇ ਤੋਂ ਛੋਟਾ ਜਿਹੜਾ ਉਹ ਲੋਹੇ ਦਾ ਕਾਰੀਗਰ ਸੀ। ਇਹ ਜਿਹੜੀ ਪਨਿਆੜ ਮੇਲੀ ਉਹਨੇ ਇਕੱਲੇ ਨੇ ਹੀ ਬਣਾਈ ਸੀ, ਇਹ ਤੇ ਜਾ ਕੇ ਵੇਖਿਆ ਸੀ।
ਪਾਕਿਸਤਾਨ ਜਿਹੜੀਆਂ ਦੋ ਚੀਜ਼ਾਂ, ਇਹ ਦੋ ਚੀਜ਼ਾਂ ਉੱਥੋਂ ਆਈਆਂ ਦੀਆਂ, ਰੇਡੀਓ ਜਾਂ?
ਨਾ ਨਾ, ਇੱਧਰ ਆਣ ਕੇ ਤੇ ਉੱਨੀ ਸੌ ਸੱਠ 'ਚ ਮੇਰੇ ਤੋਂ ਛੋਟੇ ਨੇ ਲਿਆ ਸੀ।
ਹਾਂਜੀ। ਰੇਡੀਓ?
ਆਹੋ, ਇਹਦੇ ਵਿੱਚ ਖਬਰਾਂ ਉਦੋਂ ਲਾਹੌਰੋਂ ਵੀ ਆਉਂਦੀਆਂ ਸਨ, ਇੱਧਰੋਂ ਵੀ ਆਉਂਦੀਆਂ ਸਨ।
ਅੱਛਾ ਜੀ।
ਉਹ ਸੁਣਦਿਆਂ ਰਹਿਣਾ। ਮੈਂ ਖਬਰ ਹੀ ਸੁਣਨਾ, ਮੈਂ ਹੋਰ ਚੀਜ਼ਾਂ ਨਹੀਂ ਸੁਣਦਾ।
ਦਿਲ ਨਹੀਂ ਕਰਦਾ ਜਿਹੜੇ ਉੱਧਰ ਯਾਰ ਦੋਸਤ ਸੀ ਉਹਨਾਂ ਨੂੰ ਮਿਲਣ ਨੂੰ?
ਯਾਰ ਯਾਰ ਦੋਸਤਾਂ ਨੂੰ ਤੇ ਮਿਲਣ ਨੂੰ ਦਿਲ ਕਰਦਾ, ਪਿੰਡ ਜਾ ਕੇ ਤੇ ਸਭ ਕੁਝ ਵੇਖਣ ਨੂੰ ਜੀਅ ਕਰਦਾ, ਪਰ ਫਾਇਦਾ ਕੋਈ ਨਹੀਂ।
ਬਾਪੂ ਜੀ, ਉੱਧਰ ਘਰ ਕਿੱਦਾਂ ਦਾ ਸੀ ਆਪਣਾ? ਉਹ ਵੀ ਇਸ ਤਰ੍ਹਾਂ ਦਾ ਸੀ ਕਿ ਉਹ?
ਮੈਂ ਸਾ ਸਾਰੇ ਪਿੰਡ ਨਾਲੋਂ ਵਧੀਆ ਸੀ ਸਾਡਾ ਮਕਾਨ, ਘਰ ਜਿਹੜਾ ਸੀ ਪਿੰਡ ਨਾਲੋਂ ਵਧੀਆ ਸੀ। ਅਜੇ ਉਹਨਾਂ ਦੇ ਬੰਦੇ, ਇਹਨਾਂ ਦੇ ਅਫਸਰ ਵੀ ਹੈ ਨਹੀਂ। ਗੱਲ ਆ, ਸੱਚ ਨਾ ਛੱਡੋ।
ਫੇਰ ਜਿਹੜੀਆਂ ਲੋਭ ਹੈ ਨਾ, ਉਹਦੇ ਵਿੱਚ ਨਾ ਵੜੋ।
ਫਿਰ ਬਾਪੂ ਜੀ, ਜਦੋਂ ਆਹ ਪੰਦਰਾਂ ਅਗਸਤ ਆਉਂਦੀ ਹੈ ਤੇ ਯਾਦਾਂ ਤਾਂ ਆਉਂਦੀਆਂ ਹੋਣਗੀਆਂ?
ਮੈਂ ਮੈਂ ਉਹ ਮੁੰਡੇ ਨੂੰ, ਇਹ ਇਹ ਮੁੰਡੇ ਆ ਆਪਣੇ ਮੁੰਡੇ ਨਹੀਂ ਜੇ, ਉਹ ਪਰਾਂ ਬੈਠਾ ਦਾ, ਉਹ ਪਰਾਂ।
ਹਾਂਜੀ ਹਾਂਜੀ।
ਮੈਂ ਉਹਨੂੰ ਸਵੇਰੇ ਦੱਸਦਾ ਪਿਆ, ਮੈਂ ਤਾਂ ਇਹਨਾਂ ਦਿਨਾਂ ਦੇ ਵਿੱਚ ਬਹੁਤ ਮਾੜਾ ਹਾਲ ਹੈ। ਸਵੇਰੇ ਅੱਜ ਹੀ ਦੱਸਦਾ ਪਿਆ ਜਾਂ ਤਿਆਰੀ ਪਾਉਂਦਾ ਪਿਆ। ਮੈਂ ਇਹਨਾਂ ਦਿਨਾਂ ਦੇ ਵਿੱਚ ਇੰਨਾ ਹਾਲ ਮਾੜਾ ਸੀ ਜਿਹਦੀ ਗੱਲ ਨਹੀਂ ਕਰਨ ਵਾਲੀ। ਤੇ ਤੁਹਾਂ ਵੇਖਿਆ ਨਹੀਂ, ਮੈਂ ਤੁਹਾਨੂੰ ਦੱਸਣਾ ਪਿਆ ਵੀ ਇਹਨਾਂ ਦਿਨਾਂ 'ਚ ਉਹ ਸੀ ਵੀ ਜਿਹੜਾ ਸਾਹਮਣੇ ਆਉਂਦਾ ਸੀ ਨਾ, ਇੱਕ ਦੂਜੇ ਨੂੰ ਮਾਰ ਦਿੰਦੇ ਸਨ।
ਯਾਦਾਂ ਆਉਂਦੀਆਂ ਜਦੋਂ ਪੰਦਰਾਂ ਅਗਸਤ ਆਉਂਦੀ ਹੈ?
ਆਹੋ।
ਡਰ ਵੀ ਆਉਂਦਾ ਉਹ ਜੀਪ 'ਚ ਉਸ
ਨਹੀਂ ਨਹੀਂ, ਸਾਨੂੰ ਡਰ ਨਹੀਂ, ਅਸੀਂ ਰਹੇ ਘਰ ਸਾਂ, ਘਰੋਂ ਬਾਹਰ ਨਹੀਂ ਸਾਂ ਗਏ। ਹਾਲ ਲੋਕਾਂ ਦਾ ਵਹਿੰਦੇ ਸਾਂ, ਹਾਲ ਵਹਿੰਦੇ ਸਾਂ। ਉੱਧਰ ਹੁਣ ਤੇ ਜਾਂਦੇ ਬੜੇ ਟੌਰ ਨਾਲ, ਕਈ ਜਾਂਦੇ ਸਿੱਖਾਂ ਕੋਲ ਲੋਕ ਡਰਦੇ ਨੇ, ਕੋਈ ਨਹੀਂ ਡਰਦਾ, ਕੋਈ ਵੀ ਨਹੀਂ ਉਹ ਡਰਦਾ। ਰੋਟੀ ਸਾਰੇ ਖਾਂਦੇ ਨੇ, ਮਾੜਾ ਕੋਈ ਨਹੀਂ। ਜਿਹੜਾ ਬੰਦਾ ਜਿਹੜਾ ਯਾਰ ਮਾਰ ਖਾਏਗਾ ਖਲੋ ਕੇ, ਉਹ ਸਿਰਫ ਇਹ ਹੈ, ਉਹ ਟਾਈਮ ਐਸਾ ਸੀ, ਵੰਡ ਸੀ। ਉਸ ਵੰਡ ਦੇ ਵਿੱਚ ਬਹੁਤ ਕੁਝ ਹੋਇਆ। ਰੌਲਾ ਪੈ ਗਿਆ ਭਈ ਆਪਸ 'ਚ ਨਹੀਂ ਲੜਨਾ, ਇਹ ਠੀਕ ਹੈ। ਪਰ ਜਦੋਂ ਦੌੜ ਪਈ ਸੀ, ਉਦੋਂ ਮਾਂ ਨੇ ਪੁੱਤਰ ਨਹੀਂ ਸੀ ਸੰਭਾਲਿਆ। ਸਾਹਮਣੇ ਮੇਰੇ, ਮੈਂ ਵੀ ਖਲੋਤਾ ਦਾ, ਲੰਬੜ ਖਲੋਤਾ ਦਾ, ਜੈਲਦਾਰ ਘੋੜੇ ਤੇ ਸੀ। ਉਹਨੂੰ ਆਂਦਾ, ਮੈਂ ਜੈਲਦਾਰ ਸਾਹਿਬ ਹੈ ਜਿਹੜੇ ਨੇ ਇਹ ਗਰੀਬ ਲੋਕ, ਇਹਨਾਂ ਦਾ ਕੀ ਬਣੇਗਾ? ਆਂਦਾ, ਨਹੀਂ, ਇਹਨਾਂ ਨੂੰ ਕੁਛ ਨਹੀਂ ਆਖਣਾ, ਇਹ ਠੀਕ ਨੇ, ਇਹ ਠੀਕ ਨੇ, ਇਹਨਾਂ ਨੂੰ ਕੁਛ ਨਹੀਂ ਆਖਣਾ, ਸਿਰਫ ਵਾਲਾਂ ਵਾਲੇ ਨੂੰ ਨਹੀਂ ਛੱਡਣਾ ਤੇ ਨਹੀਂ ਤੇ ਮਾਰਨਾ। ਸਾਹਮਣੇ ਗੱਲ ਵੇਖੀ, ਮੇਰੇ ਸਾਹਮਣੇ ਬੰਦੇ ਪਏ ਨੇ ਤੇ ਇਹ ਝਾਰੀ ਐ ਤੋਂ ਵੱਡੀ ਸੀ ਜਿਹੜੀ ਪੀਂਦੇ ਹਨ ਪਏ ਤਿੰਨ ਚਾਰ ਬੰਦੇ ਸਾਹਮਣੇ ਛੱਡ ਕੇ ਬਾਹਰੋਂ ਦੌੜ ਗਏ ਸਨ, ਸਿਰ ਤੇ ਬਾਹਾਂ ਦੇ ਕੇ ਰੋਂਦੇ ਦੌੜੇ ਸਨ।
ਠੀਕ।